ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਹੜ੍ਹਾਂ ਦੇ ਦੌਰਾਨ ਆਪਾਂ ਪੰਜਾਬ ਦੇ, ਜਿਵੇਂ ਹਰਿਆਣੇ ਦੇ ਨੌਜਵਾਨ ਪੰਜਾਬ ਨਾਲ ਖੜ੍ਹੇ ਹੜ੍ਹਾਂ 'ਚ, ਘਰ ਘਰ ਜਾ ਕੇ ਜਿੱਥੋਂ ਤੱਕ ਸਾਡੇ ਤੋਂ ਪਹੁੰਚਿਆ ਗਿਆ ਸੀ ਪਹੁੰਚੇ, ਆਪਦੇ ਭੈਣ ਭਰਾਵਾਂ ਨਾਲ ਖੜ੍ਹੇ। ਸੋ ਇਹਦੇ ਵਿੱਚ ਸਾਡੀ ਟੀਮ ਨੇ, ਸਾਡੀ ਸਾਰੀ ਟੀਮ, ਸਾਰੇ ਭਰਾ ਨਾਲ ਬਹਿੰਦੇ ਹਾਂ ਅਸੀਂ, ਸਾਡੀ ਟੀਮ ਨੇ ਟਰੈਕਟਰ ਦੇਣ ਬਾਰੇ ਸੋਚਿਆ। ਸੋ ਅਸੀਂ ਹੜ੍ਹਾਂ ਦੇ ਵਿੱਚ ਅਸੀਂ ਟਰੈਕਟਰਾਂ ਦੀ ਸੇਵਾ ਕੀਤੀ। ਹੁਣ ਹੜ੍ਹ ਥੋੜ੍ਹਾ ਜਿਹਾ ਡਾਊਨ ਆ। ਹੁਣ ਅਸੀਂ ਵੀ ਜਿਵੇਂ ਪਹਿਲਾਂ ਕੀਤਾ ਸੀ ਪਿੰਡ ਦੀਆਂ ਕਮੇਟੀਆਂ ਨੂੰ ਦੇਵਾਂਗੇ, ਪਹਿਲਾਂ ਅਸੀਂ ਉਹਨਾਂ ਨੂੰ ਦਿੱਤਾ ਸੀ ਜਿਹੜੇ ਆਪਣੇ ਕੀ ਨਾਮ ਉਹਨਾਂ ਦਾ, ਕਿਹੜੇ ਜਿਵੇਂ ਕਿਹੜੇ ਸੇਵਾ ਵਾਲੇ, ਨਾ ਨਾ, ਗਲੋਬਲ ਵਾਲੇ, ਗਲੋਬਲ ਸੇਵਾ ਵਾਲੇ, ਗਲੋਬਲ ਸਿੱਖ ਵਾਲੇ, ਗਲੋਬਲ ਸਿੱਖ ਵਾਲਿਆਂ ਨੂੰ ਦਿੱਤੇ। ਸੋ ਉਹ ਆਪਣੇ ਭੈਣ ਭਰਾਵਾਂ ਨਾਲ ਹਨਾ, ਜਿਨ੍ਹਾਂ ਦੀਆਂ ਜ਼ਮੀਨਾਂ 'ਚ ਪਾਣੀ ਆ ਗਿਆ, ਰੇਤਾ ਆ ਗਿਆ, ਉਹ ਅੱਜ ਤੱਕ ਸੇਵਾ ਕਰ ਰਹੇ ਨੇ। ਉਦੋਂ ਬਾਅਦ ਅਸੀਂ ਕਾਰ ਸੇਵਾ ਵਾਲੇ ਸੰਤਾਂ ਨੂੰ ਦਿੱਤੇ। ਫਿਰ ਹੁਣ ਸਾਨੂੰ ਆਖਿਆ ਵੀ ਸਾਡੀ ਟੀਮ ਨੇ ਸੋਚਿਆ ਵੀ ਆਪਾਂ 10 ਟਰੈਕਟਰ ਇਤਿਹਾਸਕ ਗੁਰੂ ਘਰਾਂ 'ਚ ਆਪ ਜਾ ਕੇ ਦੇ ਕੇ ਆਈਏ, ਜਿਨ੍ਹਾਂ 'ਚ ਪੰਜ ਟਰੈਕਟਰ ਮੈਂ ਹਰਿਆਣੇ 'ਚ ਲੈ ਕੇ ਆਇਆ। ਪਹਿਲਾ ਟਰੈਕਟਰ ਸਟਾਰਟ ਕੀਤਾ ਆਪਾਂ ਆਪਦੇ ਪਿੰਡ ਤੋਂ, ਠੀਕ ਆ, ਪਿੰਡ ਬਹਿਬਲਪੁਰ ਤੋਂ। ਦੂਜਾ ਟਰੈਕਟਰ ਝੰਡੇ ਸਾਹਿਬ, ਤੀਜਾ ਟਰੈਕਟਰ ਆਪਾਂ ਲੈ ਕੇ ਆਏ ਆ ਗੁਰਦੁਆਰਾ ਚਿੱਲਾ ਸਾਹਿਬ, ਸਰਸਾ ਸਾਹਿਬ। ਹੁਣ ਚੌਥਾ ਟਰੈਕਟਰ ਸੁਹਾਵਾ ਸਾਹਿਬ ਦਾ ਅਸੀਂ ਆਪਣਾ ਹੁਣ ਆਪਾਂ ਲੈ ਕੇ ਚੱਲੇ ਆ ਹੁਣ ਨੌਰ, ਠੀਕ ਹੈ, ਨੌਰ ਲੈ ਕੇ ਚੱਲੇ ਆ ਤੇ ਰਾਜਸਥਾਨ। ਕੱਲ੍ਹ ਸਾਡਾ ਇੱਕ ਟਰੈਕਟਰ ਆਪਣਾ ਝਾੜ ਸਾਹਿਬ। ਸੋ ਪੰਜ ਟਰੈਕਟਰਾਂ ਦੀ ਹਰਿਆਣੇ ਦੀ ਇੱਥੋਂ ਦੀ ਸੇਵਾ ਕਰਕੇ ਫਿਰ ਅਸੀਂ ਚੱਲੇ ਆ ਚੰਡੀਗੜ੍ਹ। ਚੰਡੀਗੜ੍ਹ ਸੋਹਾਣਾ ਸਾਹਿਬ, ਆਪਣਾ ਟਿੱਬੀ ਸਾਹਿਬ, ਹੰਸਾਲੀ ਸਾਹਿਬ ਤੇ ਪੰਜ ਗੁਰੂ ਘਰਾਂ 'ਚ, ਮੰਨ ਲਓ ਉੱਥੇ ਇਤਿਹਾਸਕ ਗੁਰੂ ਘਰਾਂ 'ਚ।
ਪੰਜ ਟਰੈਕਟਰ।
ਹਾਂ, ਪੰਜ ਟਰੈਕਟਰ ਇੱਥੇ ਤੇ ਪੰਜ ਟਰੈਕਟਰ ਉੱਥੋਂ ਹੀ ਸੇਵਾ।
ਕਿਹਾ ਮਨਕੀਰਤ, ਹੜ੍ਹ ਆਏ, ਉਹਨਾਂ ਦੇ ਵਾਸਤੇ ਤੁਸੀਂ ਬੜੀ ਦੇਖਿਆ ਸੀ ਕਿ ਸੇਵਾ ਕੀਤੀ, ਬੜੇ ਲੱਗੇ ਰਹੇ। ਹੁਣ ਕੀ ਹਾਲਾਤ ਨੇ ਉੱਥੋਂ ਦੇ ਹਜੇ ਵੀ?
ਹਾਲਾਤ ਦੇਖੋ ਜੀ, ਬਹੁਤ ਬਾਹਲਾ ਜ਼ਿਆਦਾ ਰਿਕਵਰ ਤਾਂ ਨਹੀਂ ਹੋਇਆ ਵੀ ਠੀਕ ਆ, ਆਪਣੀਆਂ ਸੰਸਥਾ ਵੀ ਉਹ ਗੱਲ ਕਹਿ ਸਕਦੇ ਆ ਵੀ ਨਾਲ ਹੀ ਪੰਜਾਬ ਦੇ ਪੰਜਾਬ ਖੜ੍ਹਿਆ। ਸੋ thank you ਕਰਦੇ ਆ ਸਾਰੇ ਲੋਕਾਂ ਦਾ, NRI ਭਰਾਵਾਂ ਦਾ, ਸਾਰਿਆਂ ਨੇ ਬਹੁਤ ਸਪੋਰਟ ਕੀਤੀ ਤੇ ਜੋ ਨੁਕਸਾਨ ਹੋਇਆ ਸੀ 100 ਵੀ ਰਿਕਵਰ ਹੈਗਾ, ਬਹੁਤ ਰਿਕਵਰ ਆ, ਠੀਕ ਹੈ। ਰਿਕਵਰ ਤਾਂ ਪਹਿਲੀ ਗੱਲ ਜਦੋਂ ਪਾਣੀ ਥੱਲੇ ਹੋ ਜਾਂਦਾ ਨਾ, ਉਦੋਂ ਹੀ ਰਿਕਵਰ ਹੋ ਜਾਂਦਾ। ਮੇਨ ਗੱਲ ਤਾਂ ਹੋ ਜਾਂਦੀ ਬਿਮਾਰੀਆਂ ਦੀ। ਸੋ ਮੈਂ ਆਹ ਨਹੀਂ ਕਹਿ ਸਕਦਾ ਵੀ ਘਰ ਘਰ ਦਵਾਈਆਂ ਪਹੁੰਚੀਆਂ, ਸੋ ਪਹੁੰਚੀਆਂ ਜਿੰਨੀਆਂ ਪਹੁੰਚ ਸਕਦੀਆਂ। ਸੋ ਹੋਰ ਆਪਾਂ ਦਾ ਇੱਕ ਇਹਦੇ ਵਿੱਚ ਆਹ ਚੀਜ਼ ਪਤਾ ਲੱਗੀ ਆਪਾਂ ਨੂੰ ਵੀ ਪੰਜਾਬ ਦੇ, ਹਰਿਆਣੇ ਦੇ, ਮੈਂ ਕਹਿੰਦਾ ਵੀ ਦੋਵੇਂ ਤਿੰਨਾਂ ਸਟੇਟਾਂ ਨੇ ਇਹਦੇ ਵਿੱਚ ਕੋਈ ਜਾਤ ਪਾਤ ਨਹੀਂ ਵੇਖੀ, ਕੋਈ ਹਿੰਦੂ, ਮੁਸਲਮਾਨ, ਸਿੱਖ, ਸਾਰਿਆਂ ਨੇ ਸੇਵਾ ਕੀਤੀ। ਇਹਦੇ ਵਿੱਚ ਪੰਜਾਬ ਤੇ ਆਇਆ, ਸਾਰੀਆਂ ਸਟੇਟਾਂ ਨਾਲ ਖੜ੍ਹੀਆਂ। ਰਾਜਸਥਾਨ ਤੋਂ ਵੀ ਲੋਕ ਆਏ, ਉੱਥੇ ਸਾਨੂੰ ਮਿਲੇ, ਪੰਜਾਬ ਤੋਂ ਵੀ ਆਏ, ਹਰਿਆਣੇ ਤੋਂ ਵੀ ਆਏ। ਸੋ ਬਹੁਤ ਜ਼ਿਆਦਾ ਬੈਟਰ ਆ। ਤੇ ਕਾਰ ਸੇਵਾ ਵਾਲੇ ਸੰਤਾਂ ਨੇ ਵੀ ਉੱਥੇ ਬੜੀ ਪੈਲੀ ਸਹੀ ਕਰੀ, ਬੜੇ ਘਰ ਬਣਾਏ ਤੇ ਸਾਰਿਆਂ ਨੇ ਰਲ ਮਿਲ ਕੇ ਮੰਨ ਲਓ ਕੁੱਲ ਮਿਲਾ ਕੇ ਵੀ ਠੀਕ ਆ, ਵੀ ਉਹ ਭਰਪਾਈ ਤਾਂ ਨਹੀਂ ਹੋ ਸਕਦੀ ਭਾਜੀ, ਪਰ ਕੁੱਲ ਮਿਲਾ ਕੇ ਵੀ।
ਠੀਕ ਹੈ।
ਹਾਂਜੀ ਹਾਂਜੀ।
Mankirat, आपकी टीम ने इतना बढ़िया काम किया है,
ਤੁਹਾਡਾ
ਹਾਂਜੀ ਹਾਂਜੀ।
कितना सुकून मिलता है और क्या मैसेज देंगे बाकी जो और कलाकार हैं या जो दूसरे लोग हैं, उनको भी ऐसा करना चाहिए?
ਭਾਜੀ ਦੇਖੋ, ਸਾਰਿਆਂ ਨੇ ਕੀਤਾ, ਜਿਹੜਾ ਜਿੰਨਾ ਜੋ ਕੁਝ ਕਰ ਸਕਦਾ ਸੀ ਸਾਰਿਆਂ ਨੇ ਕੀਤਾ। ਸਾਰਿਆਂ ਦਾ ਆਪਾਂ ਰਿਣੀ ਆ, ਸਾਰਿਆਂ ਦਾ ਆਪਾਂ ਧੰਨਵਾਦ ਕਰਦੇ ਆ। ਸੋ ਹਰ ਬੰਦੇ ਦਾ ਜਿਹਨੇ ਆਪਦਾ ਦਸਵੰਧ ਕੱਢਿਆ, ਉਹਦਾ ਤੁਹਾਡੇ ਚੈਨਲ ਰਾਹੀਂ, ਤੁਹਾਡੇ ਮਾਧਿਅਮ ਰਾਹੀਂ ਅਸੀਂ ਧੰਨਵਾਦ ਕਰਦੇ ਆ। ਤੇ
ਸਿੰਗਰ ਹਨੀ ਸਿੰਘ ਦਾ ਵਿਵਾਦਿਤ ਬਿਆਨ ਆਇਆ ਸੀ ਜਿਸ ਤੋਂ ਬਾਅਦ
ਮੈਨੂੰ ਕਿਸੇ ਬਾਰੇ ਕੁਝ ਨਹੀਂ, ਐ ਨਹੀਂ, ਆਪਾਂ ਆਪਦਾ ਗੁਰਦੁਆਰੇ ਖੜੇ ਆ, ਉਹ ਵਿਵਾਦਤ ਨਾ ਪੁੱਛੀਏ।
ਸਰ ਇੱਕ ਨਹੀਂ, ਮਨਕੀਰਤ
ਹਾਂਜੀ ਹਾਂਜੀ ਹਾਂਜੀ।
Mankirat ਜੀ, ਸਰਕਾਰ
ਹਰਿਆਣਾ ਸਰਕਾਰ ਨੇ
ਇਹ ਜਿਹੜਾ ਸੇਵਾ
ਤੇ ਗਨ ਕਲਚਰ ਦੇ ਗਾਣੇ ਬੈਨ
ਮੇਰਾ
कि गानों को बैन,
ਹੋਣੇ ਚਾਹੀਦੇ ਆ ਜਾਂ ਨਹੀਂ?
ਤੁਹਾਡਾ ਵੀ ਗਾਣਾ ਇੱਕ ਗੈਂਗ।
ਮੇਰਾ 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 ਕਮੈਂਟ ਆਇਆ ਸੀ ਇੱਕ ਨਾ, ਮੈਂ ਫਿਰ ਕਹਿੰਦਾ, ਮੈਂ ਉਦੋਂ ਇੰਟਰਵਿਊ 'ਚ ਵੀ ਕਿਹਾ ਸੀ, ਸ਼ੋਲੇ ਫਿਲਮ ਆਈ ਸੀ,
गानों को बैन कर दिया जाता है।
ਹਾਂਜੀ,
ਠੀਕ ਹੈ, ਕਿੰਨੇ ਕੁ ਗੱਬਰ ਸਿੰਘ ਆ ਗਏ ਉਹਨਾਂ, ਐ ਨਹੀਂ ਹੁੰਦਾ ਹੁੰਦਾ।
ਬਿਲਕੁਲ
ਫਿਲਮਾਂ ਹੁਣ ਇੰਗਲਿਸ਼ ਫਿਲਮਾਂ 'ਚ ਤਾਂ ਪਤਾ ਨਹੀਂ ਕੀ ਕਰਦੇ, ਕੰਟਰੀ ਖਤਮ ਕਰ ਦਿੰਦੇ ਆ। ਉਹ ਸਭ ਇੱਕ ਐਂਟਰਟੇਨਮੈਂਟ ਆ। ਮੈਂ ਪਹਿਲਾਂ ਵੀ ਕਿਹਾ ਸੀ, ਜਦੋਂ ਕੋਈ ਬੰਦਾ ਨੌਕਰੀ ਕਰਦਾ, ਉਹਨੂੰ ਜੇ ਉਹਦਾ ਬੌਸ ਝਿੜਕੇ, ਗੱਡੀ 'ਚ ਜਾਇਆ ਕਰੋ, ਗਾਣਾ ਸੁਣਿਆ ਕਰੋ, ਜਿੱਥੇ ਹੁੰਦੀ ਆ ਪਾਬੰਦੀ ਹਥਿਆਰ ਦੀ, ਉੱਥੇ ਜੱਟ ਫਾਇਰ ਕਰਦਾ, ਵਾਪਸ ਆ ਕੇ ਫਿਰ ਬੌਸ ਦੇ ਪੈਰੀ ਪੈ ਜਾਇਆ ਕਰੋ। ਸਮਝ ਗਏ ਕਿ ਨਹੀਂ ਸਮਝੇ? ਨਹੀਂ ਸਮਝਿਆ ਨਾ ਵੀ ਗਾਣਾ ਉਹਦੀ ਭੜਕ ਭੜਕ ਕੱਢ ਆਇਆ ਕਰੋ। ਨਿਆਰਾ ਨਿਆਰਾ ਨਹੀਂ, ਗਾਣਾ is just an entertainment, ਇਹਨੂੰ ਇੰਜੋਏ ਕਰੋ। ਅਸੀਂ ਭਾਜੀ ਜਦੋਂ ਨਾ ਅਸੀਂ, ਮੈਂ ਪਹਿਲਾਂ ਭਲਵਾਨੀ ਚੋਂ ਇੱਧਰ ਆਇਆ, ਅਸੀਂ ਗਰਮ ਗਾਣੇ ਐਂ ਸੁਣ ਕੇ, ਕਈ ਵਾਰੀ ਵਾਰਾਂ ਸੁਣ ਕੇ, ਕਿਉਂ ਭਲਵਾਨ ਜੀ? ਹਾਂਜੀ। ਹਨਾ, ਅਸੀਂ ਉਹ ਗਾਣੇ ਸੁਣ ਕੇ ਗਰਮ ਹੁੰਦੇ ਹੁੰਦੇ ਸੀ, ਵਾਰਮ ਅਪ ਹੁੰਦੇ ਹੁੰਦੇ ਸੀ। ਸੋ ਇੱਕ ਜਸਟ ਐਂਟਰਟੇਨਮੈਂਟ ਆ। ਪਰ ਅੱਜ ਕੱਲ ਕਈ ਕਲਾਕਾਰਾਂ ਨੇ, ਮੈਂ ਤੁਹਾਡੀ ਗੱਲ ਵੀ ਨਾਲ ਸਹਿਮਤ ਹਾਂ, ਤੁਸੀਂ ਲੈ ਆਂਦਾ ਮੈਨੂੰ ਗੱਲ ਤੇ, ਹਨਾ, ਕਈ ਜਿਹੜੇ ਫਿਰ ਜ਼ਿਆਦਾ ਕੰਮ ਵੀ ਉਹਨਾਂ ਨੂੰ ਆਪਾਂ ਕਹਿੰਦੇ ਆ ਵੀ ਥੋੜਾ ਜਿਹਾ ਕੰਟਰੋਲ ਕਰ ਲਓ।
ਇਹ ਕੰਟੀਨਿਊ ਚੱਲਦੇ ਰਹਿਣੇ ਚਾਹੀਦੇ ਆ।
ਇਹ ਤਾਂ ਸਰਕਾਰ ਨੂੰ ਪਤਾ ਹੀ ਉਹਨਾਂ ਨੇ ਕਰਨਾ।
ਹਾਂ, ਹੁਣ ਜੇ ਮੈਂ ਕਹਿੰਦਾ ਹੈਂ, ਹੁਣ ਜੇ ਮੈਂ ਕਹਿੰਦਾ ਸਰਕਾਰ ਰੋਕ ਜਾਓ, ਆਪਾਂ ਹੀ ਚਲਾਇਆ ਕਰਾਂਗੇ, ਫਿਰ ਤੁਸੀਂ ਕਹਿਣਾ ਤੂੰ ਇਲੈਕਸ਼ਨ ਚ ਆਉਣਾ।
ਤੁਹਾਡਾ ਕੀ ਕੋਈ ਸੁਝਾਅ ਸਰਕਾਰ ਨੂੰ?
ਮੈਂ ਇਹਦਾ ਕੋਈ ਕੰਮ ਨਹੀਂ ਕਰਨਾ, ਆਪਾਂ ਆਪਦੀ ਸੇਵਾ ਕਰ ਰਹੇ ਹਾਂ। ਸੋ ਜਸਟ ਕਿਡਿੰਗ ਇੱਕ ਤੇ, ਕਿਉਂਕਿ ਪਹਿਲੀ ਵਾਰੀ ਆਪਾਂ ਸੇਵਾ ਕੀਤੀ ਹੈ ਨਾ, ਮੈਨੂੰ ਕਈ ਲੋਕੀ ਕਹਿੰਦੇ ਵੀ ਇਹਨਾਂ ਨੇ ਇਲੈਕਸ਼ਨ ਲੜਨਾ ਤੇ ਇਹ ਕਿਹਾ ਕਰਨ ਜੀ ਇਹਨਾਂ ਨੇ ਆਮ ਆਦਮੀ, ਮੈਂ ਸਾਡੇ ਪੰਜਾਬ ਦੇ ਸੀਐਮ ਨੂੰ ਘੈਂਟ ਕਹਿ ਦਿਆ ਕਰਾਂ, ਕਹਿੰਦੇ ਜੀ ਇਹਨੇ ਆਮ ਆਦਮੀ ਵੱਲੋਂ ਲੜਨਾ। ਮੈਂ ਜਾ ਕੇ ਯੂਪੀ ਉਹਨਾਂ ਕੋਲ ਆਪਣਾ ਕੀ ਅਖਿਲੇਸ਼ ਜੀ ਕੋਲ, ਉਹ ਕਹਿੰਦੇ ਜੀ ਫਿਰ ਅਖਿਲੇਸ਼ ਵੱਲੋਂ ਲੜੂਗਾ। ਫਿਰ ਆਪਾਂ ਆ ਗਏ ਬਾਦਲ ਸਾਹਿਬ ਕੋਲ, ਕਹਿੰਦੇ ਨਹੀਂ ਬਾਦਲ ਸਾਹਿਬ ਵੱਲੋਂ ਲੜੂਗਾ। ਫਿਰ ਆਪਾਂ ਆ ਗਏ ਹੁਣ ਇੱਧਰ ਹਰਿਆਣਾ ਸੀਐਮ ਸਾਹਿਬ ਇਨੈਲੋ, ਕਿਉਂਕਿ ਜਿਹੜਾ ਕਲਾਕਾਰ ਹੈ ਨਾ ਉਹ ਸਾਰਿਆਂ ਦਾ, ਕਲਾਕਾਰ ਦਾ ਹਰ ਕਿਸੇ ਨਾਲ ਮੇਰਾ, ਸਾਰਿਆਂ ਪਾਰਟੀਆਂ ਨਾਲ, ਸਾਰੇ ਬੰਦਿਆਂ ਨਾਲ, ਸੀਨੀਅਰ ਲੀਡਰਸ਼ਿਪ ਨਾਲ ਮੇਰਾ ਪੂਰਾ ਪਿਆਰ ਆ, ਹਨਾ।
ਹਰਿਆਣਾ ਇਨੈਲੋ।
ਪਰ ਇਹ ਚ ਮੀਡੀਆ 'ਚ ਕਈ ਵਾਰੀ ਆਪਣੇ ਤੋਂ ਐਵੇਂ ਦਾ ਕੋਈ ਬਿਆਨ ਦਿੱਤਾ ਜਾਂਦਾ, ਫਿਰ ਉਹ ਕਹਿ ਦਿੰਦੇ ਆ ਜੀ ਇਹ ਸੇਵਾ ਤਾਂ ਕਰ ਰਹੇ, ਇਹਨਾਂ ਨੇ ਇਲੈਕਸ਼ਨ ਲੜਨਾ ਜੀ, ਐ ਕਰਨਾ। ਸੋ ਮੈਂ ਮੀਡੀਆ ਨੂੰ ਪਹਿਲਾਂ ਕਹਿੰਦਾ ਕੋਈ ਨੋ ਰਿਊਮਰ ਹਨਾ, ਆਪਾਂ ਜੋ ਹੈਗੇ ਆ ਸਿੱਧੇ ਸਾਦੇ ਬੰਦੇ ਆ, ਠੀਕ ਆ। ਅੱਜ ਸੇਵਾ ਕਰਨ ਆਏ ਆ ਤੇ ਤੁਸੀਂ ਹਨੀ ਸਿੰਘ ਪੁੱਛ ਲਿਆ ਹੈ, ਉਹ ਫਿਰ ਗੱਲਾਂ ਚੋਂ ਗੱਲ ਨਿਕਲ ਜਾਂਦੀ ਆ ਫਿਰ। ਸੋ ਇੰਨੀ ਗੱਲ ਸਮਾਪਤ ਕਰੀਏ।
ਚਲੋ ਭਾਜੀ, ਤੁਸੀਂ ਤੇ ਕਹਿ ਰਹੇ ਹੋ ਵੀ ਲੋਕ ਕਹਿ ਰਹੇ ਆ ਵੀ ਤੁਸੀਂ ਇਲੈਕਸ਼ਨ ਲੜਨਾ ਜਾਂ ਨਹੀਂ ਲੜਨਾ, ਤੁਹਾਡਾ ਕੀ ਕਹਿਣਾ, ਲੜਨਾ ਕਿ ਨਹੀਂ ਲੜਨਾ?
ਹੈਂ। ਹਾਂ, ਉਹ ਨਹੀਂ ਨਹੀਂ ਨਹੀਂ, ਆਪਣਾ ਹਜੇ ਨਹੀਂ, ਹਜੇ ਵੀਰੇ ਕਲਾਕਾਰੀ ਚੰਗੀ ਚੱਲਦੀ ਆ ਦੁਕਾਨ। ਹੈਂ, ਜਦੋਂ ਬੁੱਢੇ ਹੋਵਾਂਗੇ 50-60 ਸਾਲ ਤੋਂ ਤਾਂ ਸੋਚਾਂਗੇ। ਤੇ ਆਪਾਂ ਪਹਿਲੀ ਗੱਲ ਗੁਰੂ ਘਰ ਆ, ਸੋ ਸਪੋਰਟਸਮੈਨਸ਼ਿਪ, ਨਸ਼ਾ ਹਮੇਸ਼ਾ ਹੀ ਆਉਂਦਾ ਰਿਹਾ। ਨੌਜਵਾਨਾਂ ਨੂੰ ਅਸੀਂ ਇਹ ਕਹਿੰਦੇ ਆ ਵੀ ਨੌਜਵਾਨ ਆਪਦਾ, ਉਹ ਕਹਿੰਦੇ ਨਾ ਆਪਦੀ ਮਾਂ ਨੂੰ ਅਸੀਂ ਮਾਂ ਨਹੀਂ ਕਹਿਣਾ, ਫਿਰ ਕਿਸੇ ਦੀ ਕੀ ਲੱਗਦੀ। ਸੋ ਇਹ ਸਰੀਰ ਤੁਹਾਡਾ ਮਾਂ ਆ, ਇਹ ਸਰੀਰ ਤੁਹਾਡਾ ਰੱਬ ਆ, ਇਹ ਸਰੀਰ ਤੁਹਾਡੀ ਮਾਂ ਆ, ਸਰੀਰ ਤੁਹਾਡਾ ਰੱਬ ਆ। ਨੌਜਵਾਨਾਂ ਨੂੰ ਆਹ ਮੈਸੇਜ ਆ ਵੀ ਤੁਸੀਂ ਆਪਦਾ ਸਰੀਰ ਨਾ ਸਾਂਭਿਆ ਤੇ ਡਾਕਟਰਾਂ ਨੇ ਵੀ ਨਹੀਂ ਸਾਂਭਣਾ, ਰਾਈਟ? ਇਹ ਤੁਹਾਡੇ ਕੋਲ ਨਾ ਇਹ ਇੱਕ ਤੁਹਾਡਾ ਡਾਇਮੰਡ ਟਾਈਮ ਹੁੰਦਾ। ਸੋ ਇਹ ਟਾਈਮ ਜੇ ਨੌਜਵਾਨ ਨਸ਼ਿਆਂ 'ਚ ਹੀ ਰਹਿ ਜਾਣਗੇ ਹਨਾ, ਤੇ ਨਥਿੰਗ, ਫਿਰ ਕੀ
ठीक है।
ਸਮਝ ਗਏ ਨਾ ਗੱਲ? ਹਾਂ।